ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Rajan Randhawa ਨੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਇੱਕ ਬਹੁਤ ਹੀ ਹੋਣਹਾਰ ਦੋ ਨੌਜਵਾਨਾਂ ਨੇ ਗੋਲਡ ਮੈਡਲ ਲੈ ਕੇ ਗੁਰਦਾਸਪੁਰ ਵਾਪਸ ਪਰਤੇ ਨੇ। ਤੁਹਾਨੂੰ ਇੱਕ ਵਾਰੀ ਫੇਰ ਤੋਂ ਦੱਸ ਦਈਏ ਕਿ ਜਿੱਥੇ ਕਿ ਬਹੁਤ ਸਾਰੇ ਨੌਜਵਾਨ Internet ਦੇ ਉੱਤੇ ਆਪਣਾ ਸਮਾਂ ਬਤੀਤ ਕਰਦੇ ਤੇ ਆਪਣਾ ਸਮਾਂ ਖਰਾਬ ਕਰਦੇ, ਤੇ ਬਹੁਤ ਸਾਰੇ ਨੌਜਵਾਨ ਜਿਹੜਾ ਆ ਉਹ ਮਾੜੇ ਕੰਮਾਂ ਦੇ ਵਿੱਚ ਵੀ Internet ਤੋਂ ਸਿੱਖ ਕੇ ਤੇ ਪੈ ਜਾਂਦੇ ਨੇ, ਤੇ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਗਲਤ ਰਾਹਾਂ ਵੱਲ ਨੂੰ ਵੀ ਤੁਰ ਪੈਂਦੇ ਨੇ। ਉੱਥੇ ਹੀ ਇਹਨਾਂ ਨੌਜਵਾਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ Internet ਨੂੰ ਵਰਤੋਂ ਵਿੱਚ ਲਿਆ ਕੇ Internet YouTube ਦੇ ਉੱਤੋਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਸਿੱਖੀਆਂ, ਤੇ ਨਾਲ ਦੀ ਨਾਲ ਉਹਨਾਂ ਨੇ weight lifting ਦੇ ਵਿੱਚ ਜਿਹੜਾ ਆ ਪਾਵਰ ਲਿਫਟਿੰਗ ਜਿਹਨੂੰ ਆਪਾਂ ਕਹਿ ਸਕਦੇ ਆ, ਉਹ ਸਿੱਖ ਕੇ ਤੇ ਜਿਹੜਾ ਆ ਸੋਨ ਤਗਮੇ ਦੋਨਾਂ ਨੇ ਵੱਖ-ਵੱਖ ਤਰੀਕਿਆਂ ਦੇ ਨਾਲ ਸੋਨ ਤਗਮੇ ਜਿਹੜੇ ਆ ਹਾਸਲ ਕਰ ਲਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਭਾਰਤ ਆਪਣੇ ਜਦੋਂ ਪੰਜਾਬ ਗੁਰਦਾਸਪੁਰ ਦੇ ਵਿੱਚ ਪਰਤੇ ਤਾਂ ਕਿੰਨੇ ਸੋਹਣੇ ਤਰੀਕੇ ਦੇ ਨਾਲ ਪਰਿਵਾਰ, ਰਿਸ਼ਤੇਦਾਰਾਂ ਤੇ ਯਾਰਾਂ ਦੋਸਤਾਂ ਨੇ ਨਿੱਘਾ ਸਵਾਗਤ ਗੁਰਦਾਸਪੁਰ ਦੇ ਵਿੱਚ ਕੀਤਾ ਜਦੋਂ ਇਹਨਾਂ ਨੇ ਗੋਲਡ ਮੈਡਲ ਜਿੱਤਿਆ। ਤੇ ਜਦੋਂ ਦਾਦਾ ਜੀ ਦੇ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਵੀ ਕਿਹਾ ਕਿ ਬਹੁਤ ਵਧੀਆ, ਇਹਨਾਂ ਦੇ ਪਿਤਾ ਨੇ ਵੀ ਇਹਨਾਂ ਦਾ ਜਿਹੜਾ ਆ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੱਚੇ ਅੱਗੇ ਵਧੇ, ਮਾਂ ਪਿਓ ਦਾ ਸਾਥ ਵੀ ਮਿਲਿਆ ਤੇ ਨਾਲ ਦੀ ਨਾਲ ਜਿਹੜਾ ਆ ਬੱਚਿਆਂ ਨੇ ਵੀ Internet ਤੋਂ ਸਿੱਖ ਕੇ ਆਪਣੇ ਆਪ ਨੂੰ ਕਾਮਯਾਬੀ ਦੇ ਰਾਹਾਂ ਵੱਲ ਭੇਜਿਆ। ਇਹਨੂੰ ਦੇਖ ਕੇ ਤੁਹਾਨੂੰ ਵੀ ਕੁਝ ਸਿੱਖਣਾ ਚਾਹੀਦਾ ਹੈ। ਆਪਣਾ ਸਮਾਂ ਜਿਹੜਾ ਤੁਸੀਂ ਬਤੀਤ ਕਰਦੇ ਹੋ, ਜਿਹੜਾ ਤੁਸੀਂ ਆਪਣਾ ਸਮਾਂ Internet ਤੇ ਬੇਫਾਲਤੂ ਵੀਡੀਓ ਵੇਖ ਕੇ ਖਰਾਬ ਕਰਦੇ ਹੋ, ਨੱਚਣ ਟੱਪਣ ਤੇ ਗਾਉਣ ਵਾਲੀਆਂ ਵੀਡੀਓ ਵੇਖ ਕੇ ਬੇਫਾਲਤੂ ਸਮਾਂ ਬਰਬਾਦ ਕਰਦੇ ਹੋ, ਉੱਥੇ ਹੀ ਚੰਗੀਆਂ ਵੀਡੀਓ ਦੇਖ ਕੇ ਚੰਗਾ ਸਬਕ ਲਵੋ ਤੇ ਆਪਣੇ ਆਪ ਨੂੰ ਵੀ ਇਹਨਾਂ ਬੱਚਿਆਂ ਵਾਂਗੂ ਕਿਸੇ ਮੰਜ਼ਿਲ ਤੱਕ ਪਹੁੰਚਾ ਦਵੋ। ਇਹਨਾਂ ਬੱਚਿਆਂ ਦਾ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਗੁਰਦਾਸਪੁਰ ਦੇ ਵਿੱਚ ਸਵਾਗਤ ਹੋਇਆ ਆ, ਤੇ ਇਵੇਂ ਹੀ ਤੁਹਾਡਾ ਵੀ ਸਵਾਗਤ ਹੋ ਸਕਦਾ ਹੈ ਜੇਕਰ ਤੁਸੀਂ ਵੀ ਇਹਨਾਂ ਬੱਚਿਆਂ ਵਾਂਗੂ ਕੁਝ ਸਿੱਖ ਕੇ ਪੰਜਾਬ ਦੇ ਵਿੱਚ ਖੇਡਾਂ ਦੇ ਵਿੱਚ ਜਾਂ ਫਿਰ ਕੁਝ ਹੋਰ ਕੰਮਾਂ ਦੇ ਵਿੱਚ ਜੇਕਰ ਮੱਲਾਂ ਮਾਰ ਸਕਦੇ ਹੋ ਤੇ ਜ਼ਰੂਰ ਮਾਰਨੀਆਂ ਚਾਹੀਦੀਆਂ ਨੇ। ਬਾਕੀ ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਦਾਦਾ ਜੀ ਨਾਲ ਤੇ ਇਹਨਾਂ ਨੌਜਵਾਨਾਂ ਦੇ ਨਾਲ, ਕੀ ਕਹਿੰਦੇ ਨੇ ਇਹ ਨੌਜਵਾਨ ਆਪਣੇ ਬਾਰੇ।
ਗੁਰਨਾਮ ਸਿੰਘ ਆ ਜੀ। ਹਾਂਜੀ, ਮੈਂ ਇਹਦਾ ਦਾਦਾ ਜੀ ਲੱਗਦਾ।
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ? ਤੇ ਕਿੱਦਾਂ ਜਿਹੜਾ ਘਰਦਿਆਂ ਨੂੰ ਵੀ ਬੜੀ ਸਪੋਰਟ ਰਹਿੰਦੀ ਹੈ ਤੇ ਕਿਵੇਂ ਤੁਸੀਂ ਇਹਦੀ ਸਪੋਰਟ ਕਰਦੇ ਰਹੇ ਹੋ, ਕਿੱਦਾਂ ਸਾਰਾ ਕੁਝ ਚੱਲਦਾ ਹੈ?
ਇਹ ਪੜ੍ਹਨ ਤੋਂ ਨਾਲ ਹੀ ਇਹ ਜਿੰਮ ਸਿੱਖਣ ਲੱਗ ਪਿਆ ਸੀ ਤੇ ਉਹ ਜਿੰਮ 'ਚ ਜਾਣ ਦਾ ਇਹਨੂੰ ਟਾਈਮ ਟੂਮ ਪੂਰਾ ਮਿਲਦਾ ਰਿਹਾ ਤੇ ਕਰਦਾ ਰਿਹਾ ਕੰਮ, ਆਪਣੀ ਮਿਹਨਤ ਕੀਤੀ ਪੂਰੀ। ਡੈਡੀ ਇਹਦਾ ਵੀ ਫੌਜ ਚੋਂ ਰਿਟਾਇਰ ਆਇਆ ਸੀ ਤੇ ਉਹਨੇ ਵੀ ਬੜਾ ਸਹਿਯੋਗ ਪੈਸੇ ਧੇਲੇ ਵੱਲੋਂ ਖਰਚਾ ਖੁਰਚਾ।
ਖੁਸ਼ੀ ਹੈ ਪੂਰੀ ਮਨ 'ਚ?
ਹਾਂਜੀ, ਖੁਸ਼ੀ ਬੜੀ ਹੈ ਜੀ।
ਸਰਕਾਰ ਨੂੰ ਵੀ ਚਾਹੀਦਾ ਬੱਚਿਆਂ ਦੀ ਥੋੜ੍ਹੀ ਬਹੁਤੀ ਮਦਦ ਕਰਨੀ ਚਾਹੀਦੀ ਹੈ, ਜਿਸ ਤਰ੍ਹਾਂ ਦੀ ਹੋ ਸਕੇ। ਹਾਂ
ਅੱਜ ਕੱਲ੍ਹ ਜਿਹੜੇ ਬੱਚੇ ਜ਼ਿਆਦਾਤਰ ਨਸ਼ਿਆਂ ਦੇ ਵੱਲ ਜਾ ਰਹੇ ਨੇ, ਹਨਾ, ਕੰਮ ਨਹੀਂ ਕਰਦੇ, ਉਹ
ਹਾਂ ਜੀ, ਉਹਦੇ ਨੂੰ ਬੜੀ ਸਾਨੂੰ ਖੁਸ਼ੀ ਹੈ ਜੀ, ਬੱਚਾ ਚਲੋ ਇਸ ਲਾਈਨ 'ਚ ਪਿਆ, ਨਾਲੇ ਨਸ਼ਿਆਂ ਨੁਸ਼ਿਆਂ ਤੋਂ ਰਹਿਤ, ਨਾਲੇ ਹੋਰ ਨਾ ਬੱਚਿਆਂ ਨੂੰ ਸਿੱਖਣਾ ਚਾਹੀਦਾ ਸਗੋਂ ਕੰਮ ਆਪਣੇ।
ਬੱਚੇ ਨੂੰ ਕਾਬਲ ਬਣਾਉਣ ਚ ਮਾਂ ਪਿਓ ਦਾ ਕਿੰਨਾ ਕੁ ਸਾਥ ਰਹਿੰਦਾ?
ਮਾਂ ਪਿਓ ਦਾ ਕਾਫੀ ਸਾਥ ਹੁੰਦਾ ਹੈ, ਬੱਚੇ ਦੀ ਲਗਨ ਹੋਣੀ ਚਾਹੀਦੀ ਹੈ ਤੇ ਫਿਰ ਥੋੜ੍ਹਾ ਮਾਂ ਪਿਓ ਦਾ ਵੀ ਸਾਥ ਹੋਣਾ ਚਾਹੀਦਾ ਪੂਰਾ, ਫਿਰ ਥੋੜ੍ਹਾ ਨਹੀਂ ਪੂਰਾ ਸਾਥ ਹੋਣਾ ਚਾਹੀਦਾ।
ਮਾਂ ਪਿਓ ਦੇ ਹੌਸਲੇ ਨਾਲ ਹੀ ਫੇਰ ਹੀ ਤੁਰਦਾ, ਜੇ ਮਾਂ ਪਿਓ ਨਾਲ ਕਰਨ ਤੇ ਫਿਰ ਤੇ।
ਹਾਂਜੀ ਹਾਂਜੀ, ਮਾਂ ਪਿਓ ਨੂੰ ਪੂਰੀ ਪੈਰਵਾਈ ਬੱਚੇ ਦੀ ਕਰਨੀ ਚਾਹੀਦੀ ਹੈ।
ਖੁਸ਼ ਹੋ ਬੁੜੇ ਅੱਜ?
ਖੁਸ਼ ਹੈ।
ਮੇਰਾ ਨਾਮ ਤਰਨਪ੍ਰੀਤ ਸਿੰਘ ਹੈ, ਮੈਂ ਲੂਣਾ ਪਿੰਡ ਦਾ ਰਹਿਣ ਵਾਲਾ ਆ। ਮੈਂ ਮਤਲਬ ਮੈਨੂੰ ਇਸ ਗੇਮ ਵਿੱਚ ਘੱਟੋ ਘੱਟ ਵੀ 3 ਸਾਲ ਹੋ ਗਏ ਆ ਮੈਂ ਜੁੜਿਆ ਇਸ ਗੇਮ ਵਿੱਚ। ਮੈਨੂੰ ਹੁਨਰਦੀਪ ਹੀ ਲੈ ਕੇ ਆਇਆ ਇਸ ਗੇਮ ਵਿੱਚ ਤੇ ਆਪਾਂ ਇਕੱਠੇ ਟ੍ਰੇਨਿੰਗ ਕਰਦੇ ਹਾਂ ਖਾਲਸਾ ਜਿਮ ਵਿੱਚ, ਸਾਡੇ ਪਿੰਡ ਲਾਗੇ ਜਿਮ ਆ। ਆਪਾਂ ਕੋਚਿੰਗ ਲੈਣ ਦੀ ਵੀ ਕੋਸ਼ਿਸ਼ ਕੀਤੀ, ਪਰ ਇੱਥੋਂ ਲੁਧਿਆਣਿਓਂ ਕੋਚਿੰਗ ਮਿਲਦੀ, ਹੋਰ ਕਿਤੋਂ ਮਿਲਦੀ ਨਹੀਂ। ਤੇ ਆਪਾਂ ਇੱਥੇ ਫਿਰ ਆਪੇ ਕਰਕੇ ਤਿਆਰੀ ਵਗੈਰਾ। ਪਹਿਲਾਂ ਵੀ ਆਪਾਂ ਕਾਫੀ ਕੰਪੀਟੀਸ਼ਨ ਖੇਡ ਚੁੱਕੇ ਹਾਂ, ਨੈਸ਼ਨਲ ਵਗੈਰਾ, ਸਟੇਟ ਵਗੈਰਾ, ਪੰਜਾਬ ਖੇਡ ਮੇਲਾ ਵੀ ਖੇਡੇ ਆ। ਤੇ ਹੁਣ ਇਹ ਦਸੰਬਰ ਵਿੱਚ ਟਰਾਇਲ ਹੋਏ ਸੀਗੇ, ਇਹ ਜੈਪੁਰ ਵਿੱਚ ਟਰਾਇਲ ਹੋਏ ਸੀ, ਉੱਥੇ ਟਰਾਇਲ ਕਲੀਅਰ ਕਰਕੇ ਸਾਡੀ ਸਿਲੈਕਸ਼ਨ ਹੋਈ, ਜਿਸ ਦੇ ਨਾਲ ਅਸੀਂ ਹੁਣ ਥਾਈਲੈਂਡ ਵਿੱਚ ਖੇਡਣ ਗਏ ਹਾਂ। ਤੇ ਉੱਥੇ ਜਾ ਕੇ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਦੋਵਾਂ ਦੇ ਗੋਲਡ ਮੈਡਲ ਪਏ ਆ। ਪੰਜਾਬ ਦਾ ਇੱਕ ਹੋਰ ਮੁੰਡਾ ਸੀ 120 ਕਿਲੋ ਕੈਟਾਗਰੀ ਵਿੱਚ, ਉਹਦਾ ਬ੍ਰੌਂਜ ਆ, ਤੇ ਰਾਜਸਥਾਨ ਦਾ ਇੱਕ ਮੁੰਡਾ, ਉਹਦਾ ਵੀ ਜੈਪੁਰ ਦਾ ਰਹਿਣ ਵਾਲਾ, ਉਹਦਾ ਵੀ ਗੋਲਡ ਮੈਡਲ ਪਿਆ ਜੀ। ਹਾਂਜੀ।
ਤੇ ਪ੍ਰੈਕਟਿਸ ਵਗੈਰਾ ਕਿੱਦਾਂ ਕਰਦੇ ਰਹੇ ਹੋ ਤੁਸੀਂ?
ਪ੍ਰੈਕਟਿਸ ਵਗੈਰਾ ਇਹ ਤੇ ਹੁਣ ਜਿੱਦਾਂ ਤੁਹਾਨੂੰ ਪਤਾ Internet ਦਾ ਜ਼ਮਾਨਾ ਆ, YouTube ਤੋਂ ਸਾਰੇ ਸ਼ਡਿਊਲ ਵਗੈਰਾ ਨਿਕਲ ਜਾਂਦੇ ਆ। ਉਸ ਤਰ੍ਹਾਂ ਅਸੀਂ ਸਾਰਾ ਕੀ ਕਹਿੰਦਾ ਸ਼ਡਿਊਲ ਰੱਖਿਆ ਹੋਇਆ ਆ ਕਾਪੀ 'ਤੇ ਬਣਾ ਕੇ ਵੀ ਕਿਹੜੇ ਦਿਨ ਕਿਹੜੀ ਟ੍ਰੇਨਿੰਗ ਲਾਉਣੀ, ਕਿਹੜੇ ਦਿਨ ਕਿਹੜੀ ਲਾਉਣੀ, ਤੇ ਫਿਰ ਉਸੇ ਹਿਸਾਬ ਨਾਲ ਆਪਾਂ ਟ੍ਰੇਨਿੰਗ ਕਰਦੇ।
ਕਿਸੇ ਕੋਚ ਤੋਂ ਵੀ ਕੋਚਿੰਗ ਲਈ ਹੈ ਜਾਂ ਸਿੱਧਾ ਤੁਸੀਂ YouTube ਤੋਂ ਹੀ ਵੇਖ ਕੇ?
ਨਹੀਂ, ਕੋਚ ਤੋਂ ਅਸੀਂ ਕੋਚਿੰਗ ਨਹੀਂ ਲਈ, ਇਹ ਸਾਡਾ ਆਪਣਾ ਹੀ ਤਜਰਬਾ ਆ ਵੀ ਜਿਹੜੀ ਚੀਜ਼ ਗਲਤੀ ਹੁੰਦੀ ਰਹੀ ਆ, ਉਹ ਗਲਤੀ ਦਾ ਪਤਾ ਲੱਗਦਾ ਰਿਹਾ, ਉਹ ਗਲਤੀ ਨੂੰ ਸੁਧਾਰਦੇ ਰਹੇ ਆ। ਉਸ 'ਤੇ ਗਲਤੀ ਉੱਤੇ ਕੰਮ ਕਰਕੇ ਆਪਾਂ ਫਿਰ ਆਪਣੀ ਜੋ ਵੀ ਡੈੱਡ ਲਿਫਟ, ਸਕੁਐਟ ਸਟਰੋਂਗ ਕੀਤੀ।
ਇਹੀ ਗੇਮ ਕਿਉਂ ਚੁਣੀ? ਕਿਉਂਕਿ ਹੋਰ ਵੀ ਬੜੀਆਂ ਗੇਮਾਂ ਨੇ ਜਿਹੜੀਆਂ ਅਜੇ ਤੱਕ ਜਿਹਨਾਂ ਦਾ
ਗੇਮ ਸ਼ੁਰੂ ਤੋਂ ਸ਼ੌਂਕ ਇਹੀ ਸੀ ਜਿੰਮ ਦਾ, ਤੇ ਬਾਕੀ ਇਹ ਆ ਵੀ ਪਾਵਰ ਲਿਫਟਰਾਂ ਦੇ ਸਰੀਰ ਤੇ ਘੱਟ ਹੀ ਹੁੰਦੇ, ਬਸ ਜ਼ੋਰ 'ਚ ਆ। ਤੇ ਇਹੀ ਚੱਕਰ ਆ ਵੀ ਬਸ ਜਿੰਮ ਜਾ ਕੇ ਇਹੀ ਹੁੰਦਾ ਵੀ ਸਾਰਿਆਂ ਨੂੰ ਵੱਧ ਭਾਰ ਚੁੱਕੀ ਹੈ, ਵੱਧ ਚੁੱਕ ਕੇ ਵੇਖਣਾ, ਵੱਧ ਚੁੱਕ ਕੇ ਵੇਖਣਾ। ਜਿੰਮ 'ਚ ਮੁਕਾਬਲਾ ਹੀ ਰਹਿੰਦਾ ਰਿਹਾ ਸਾਡਾ ਆਪਸ 'ਚ, ਜਿੰਨੇ ਵੀ ਮੁੰਡੇ ਹੁੰਦੇ ਰਹੇ ਆ। ਤੇ ਫਿਰ ਹੌਲੀ ਹੌਲੀ ਜਦੋਂ ਪਹਿਲਾ ਕੰਪੀਟੀਸ਼ਨ ਸਾਡਾ ਕਲਾਨੌਰ ਹੋਇਆ ਸੀ, ਮੈਂ ਉਦੋਂ 10th class ਵਿੱਚ ਆ, ਤੇ ਉਦੋਂ ਮੈਂ ਕੰਪੀਟੀਸ਼ਨ ਖੇਡਿਆ ਤੇ ਉਦੋਂ ਪਹਿਲੇ ਕੰਪੀਟੀਸ਼ਨ 'ਚ ਮੇਰੀ ਪੋਜੀਸ਼ਨ ਕੋਈ ਨਹੀਂ ਪਈ। ਉਹੀ ਕੰਪੀਟੀਸ਼ਨ ਇੱਕ ਇਹੋ ਜਿਹਾ ਕੰਪੀਟੀਸ਼ਨ ਜਿਸ ਤੋਂ ਮੈਂ ਮੋਟੀਵੇਟ ਹੋ ਕੇ ਅੱਗੇ ਵੀ ਗੇਮ 'ਚ ਨਾਲ ਜੁੜਿਆ ਰਿਹਾ ਤੇ ਹੁਣ ਅੱਗੇ ਵੀ ਮੈਂ ਗੇਮ 'ਚ ਜੁੜਿਆ ਰਹਾਂਗਾ।
ਇਹ ਸਾਰਾ ਤੁਸੀਂ YouTube ਤੇ ਤੁਸੀਂ ਸਿੱਖਿਆ ਫਿਰ?
ਨਹੀਂ, ਕੁਝ ਮਤਲਬ ਇੱਦਾਂ ਬਾਕੀ ਵੀ ਜਿੱਦਾਂ ਕੰਪੀਟੀਸ਼ਨਾਂ 'ਤੇ ਜਾਂਦੇ ਰਹੇ ਆ, ਕੋਚ ਵਗੈਰਾ ਮਿਲਦੇ ਰਹੇ ਆ, ਉਹਨਾਂ ਕੋਲ ਸਲਾਹ ਲੈ ਲੈਣੀ, ਸਿੱਖਿਆ ਲੈ ਲੈਣੀ। ਕਹਿੰਦੇ ਜਿੱਥੋਂ ਗੁਣ ਮਿਲੇ ਉੱਥੇ ਇਕੱਠਾ ਕਰ ਲਓ, ਤੇ ਬਸ ਫਿਰ ਉਹਨਾਂ ਕੋਲ ਪੁੱਛ ਕੇ ਪੜਤਾਲ।
ਜ਼ਿਆਦਾਤਰ ਜਿਹੜਾ ਆਪਾਂ ਉਹ ਸੋਸ਼ਲ ਮੀਡੀਆ ਤੋਂ ਹੀ ਜਿਹੜਾ ਜ਼ਿਆਦਾਤਰ YouTube ਦੇ ਉੱਤੇ।
ਹਾਂਜੀ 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 ਹਾਂਜੀ, ਆਪਾਂ ਇੱਕੋ ਸਕੂਲ ਪੜ੍ਹੇ ਹਾਂ, ਸ਼ੁਰੂ ਤੋਂ ਇਕੱਠੇ ਫਰੈਂਡ ਆ।
ਇਕੱਠੇ ਫਰੈਂਡ ਹੀ ਤੁਸੀਂ ਸ਼ੁਰੂ ਤੋਂ ਹੀ ਦੋਸਤ?
ਕਰੀਬੀ।
ਕੰਪੀਟੀਸ਼ਨ ਵੀ ਇਕੱਠੇ ਖੇਲਣ?
ਕੰਪੀਟੀਸ਼ਨ ਵੀ ਇਕੱਠੇ, ਰੱਬ ਦੀ ਮਿਹਰ ਨਾਲ ਸਿਲੈਕਸ਼ਨ ਵੀ ਇਕੱਠਿਆਂ ਦੀ ਹੋਈ, ਖੇਡਣ ਵੀ ਇਕੱਠੇ ਗਏ, ਹੁਣ ਗੋਲਡ ਵੀ ਇਕੱਠਿਆਂ ਦਾ ਪਿਆ।
ਇਹ ਜਿਹੜਾ ਤੁਸੀਂ ਕੰਪੀਟੀਸ਼ਨ ਜਿੱਤ ਕੇ ਆਏ ਹੋ, ਇਹਦੇ ਵਿੱਚ ਸਾਰਾ ਤੁਸੀਂ ਆਪਣੇ ਖਰਚੇ ਦੇ ਉੱਤੇ ਗਏ ਹੋ ਜਾਂ ਕਿਸੇ ਨੇ ਮਦਦ ਵੀ ਕੀਤੀ?
ਇਹ ਫੈਡਰੇਸ਼ਨ ਦੀ ਫੀਸ ਹੁੰਦੀ ਆ ਸਾਰੀ, ਵੀ ਫੈਡਰੇਸ਼ਨ ਦੀ ਐਂਟਰੀ ਫੀਸ ਵਗੈਰਾ, ਵਿੱਚ ਹੋਟਲ ਦਾ ਰਹਿਣ ਸਹਿਣ, ਤੇ ਬਾਕੀ ਬਾਅਦ ਚ ਸਪਾਂਸਰਸ਼ਿਪ ਲੱਗਦੀ ਆ। ਹੁਣ ਵੇਖੋ ਸਪਾਂਸਰਸ਼ਿਪ ਦੇ ਬਾਕੀ ਅੱਗੇ ਆਉਂਦੇ ਜਾਂ ਕਿੱਦਾਂ ਨੇ।
ਸਰਕਾਰ ਤੋਂ ਕੋਈ ਰਹਿੰਦਾ ਸਹਿਯੋਗ ਇਸ ਦੌਰਾਨ ਜਾਂ ਕੋਈ?
ਸਰਕਾਰ ਦਾ ਸਹਿਯੋਗ ਤੇ ਇਹੀ ਹੁੰਦਾ, ਜਦੋਂ ਗੋਲਡ ਹੁੰਦਾ ਬਾਅਦ ਚ ਸਪਾਂਸਰਸ਼ਿਪ ਅਪਲਾਈ ਹੁੰਦੀ ਆ। ਤੇ ਹੁਣ ਆਪਾਂ ਜਿੱਦਾਂ ਆਪਣਾ ਸਰਟੀਫਿਕੇਟ ਵਗੈਰਾ ਸਾਰੇ ਡੀਐਸਓ ਦਫ਼ਤਰ ਕਰਾਂਗੇ।
ਪਹਿਲਾਂ ਖੁਦ ਹੀ ਕੀਤਾ ਸਾਰਾ ਖਰਚਾ?
ਪਹਿਲਾਂ ਸਾਰਾ ਆਪਦਾ ਜੋ ਵੀ ਖਰਚ।
ਗਾਂਹ ਕੀ ਸੋਚਿਆ ਅੱਗੇ?
ਗਾਂਹ ਇਹੀ ਆ, ਬਸ ਇਹਦੇ ਨਾਲ ਜੁੜੇ ਰਵਾਂਗੇ, ਖੇਡ ਦੇ ਨਾਲ, ਖੇਡ ਦੇ ਨਾਲ ਜੁੜ ਕੇ ਅੱਗੇ ਜਿੱਦਾਂ ਵੀ ਆ ਬਸ ਖੇਡਣਾ ਹੀ ਆ। ਇਹ ਤੇ
ਯੂਥ ਨੂੰ ਕੀ ਮੈਸੇਜ ਦੇਣਾ ਚਾਹੋ ਜਿਹੜੇ
ਨੈਕਸਟ ਬੱਚੇ ਜਿਹੜੇ ਉਹਨਾਂ ਨੂੰ ਕੀ?
ਯੂਥ ਨੂੰ ਇਹੀ ਮੈਸੇਜ ਆ ਵੀ ਬਾਕੀ ਵਿਹਲੜਪੁਣਾ ਛੱਡ ਕੇ ਆਪਣੇ ਆਪ ਨੂੰ ਕਿਸੇ ਵੀ ਕੰਮ 'ਚ, ਇਹੀ ਨਹੀਂ ਕਿ ਸਪੋਰਟਸ 'ਚ, ਕਿਸੇ ਵੀ ਕੰਮ 'ਚ ਆਪਣੇ ਆਪ ਨੂੰ ਬਿਜ਼ੀ ਕਰੋ, ਆਪਣੀ ਲਾਈਫ ਬਿਜ਼ੀ ਕਰੋ, ਫਿਰ ਹੀ ਤੁਸੀਂ ਮੋਟੀਵੇਟ ਹੋਵੋਗੇ, ਗਲਤੀਆਂ ਤੋਂ ਸਿੱਖੋਗੇ ਤੇ ਫਿਰ ਹੀ ਤੁਸੀਂ ਵੀ ਇਸ ਮੁਕਾਮ 'ਤੇ ਪਹੁੰਚੋਗੇ।
ਮੇਰਾ ਨਾਮ ਹੁਨਰਦੀਪ ਸਿੰਘ ਹੈ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ ਵਾਂ, ਡਿਸਟ੍ਰਿਕਟ ਗੁਰਦਾਸਪੁਰ ਦਾ। ਅਤੇ ਮੈਂ ਪਾਵਰ ਲਿਫਟਿੰਗ ਖੇਡਦਾ ਵਾਂ। ਮੈਨੂੰ 5 ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ। ਅਤੇ ਦਸੰਬਰ ਦੇ ਵਿੱਚ ਸਾਡੇ ਟਰਾਇਲ ਹੋਏ ਸੀਗੇ ਇੰਟਰਨੈਸ਼ਨਲ ਦੇ, ਇੰਟਰਨੈਸ਼ਨਲ ਚੈਂਪੀਅਨਸ਼ਿਪ, ਵਰਲਡ ਚੈਂਪੀਅਨਸ਼ਿਪ ਦੇ, IWPSF federation ਦਾ ਨਾਮ ਆ, ਅਤੇ ਜਿਹਦੇ ਥਰੂ ਆਪਾਂ ਗਏ ਸੀਗੇ ਅਤੇ ਦਸੰਬਰ ਦੇ ਵਿੱਚ ਟਰਾਇਲ ਹੋਏ ਸੀਗੇ ਸਾਡੇ। ਅਤੇ ਬਸ।
ਕਿੰਨੀਆਂ ਕੁ ਕੰਟਰੀਆਂ ਸੀ ਜਿਹਨਾਂ ਨਾਲ ਤੁਹਾਡਾ ਮੁਕਾਬਲਾ ਹੋਇਆ ਤੇ ਤੁਹਾਡਾ ਮੇਨ ਮੁਕਾਬਲਾ ਕਿਹਦੇ ਨਾਲ ਹੈ?
ਮੇਰੇ ਨਾਲ 12 ਕੰਟਰੀਆਂ ਸੀਗੀਆਂ। ਜਿਹਦੀ ਸੈਕਿੰਡ ਪੋਜੀਸ਼ਨ ਆਈ ਆ ਉਹ ਰਾਜਸਥਾਨ ਦਾ ਸੀਗਾ। ਜ਼ਿਆਦਾ ਮੁਕਾਬਲਾ ਮੇਰਾ ਉਹਦੇ ਨਾਲ ਹੋਇਆ।
ਅੱਗੇ ਕੀ ਏਮ ਲੈ ਕੇ ਚੱਲੇ ਹੋ?
ਅਸੀਂ ਤਾਂ ਏਮ ਚਲੋ ਪਾਵਰ ਲਿਫਟਿੰਗ ਦਾ ਜ਼ਿਆਦਾ ਸਕੋਪ ਤਾਂ ਇਹ 'ਚ ਚਲੋ ਹੈ ਨਹੀਂ, ਗੌਰਮੈਂਟ ਵੱਲੋਂ ਇੰਨੀ ਹੈ ਨਹੀਂ ਹੈ, ਸਾਨੂੰ ਸਪੋਰਟ ਹੈ ਨਹੀਂ ਇੰਨੀ ਗੌਰਮੈਂਟ ਵੱਲੋਂ। ਅਤੇ ਜਿਵੇਂ ਕਿ ਹੁਣ ਅਸੀਂ ਆਪਣਾ ਖਰਚਾ ਜਿੰਨਾ ਸਾਰਾ ਆਪਣਾ ਖਰਚਾ ਕਰਕੇ ਗਏ ਹਾਂ, ਗੌਰਮੈਂਟ ਵੱਲੋਂ ਕੋਈ ਸਪੋਰਟ ਨਹੀਂ ਹੈ ਸਾਨੂੰ।
ਪ੍ਰੈਕਟਿਸ ਕਿੱਦਾਂ ਕਰਦੇ ਰਹੇ ਹੋ ਫਿਰ?
ਅਸੀਂ ਪ੍ਰੈਕਟਿਸ ਮਤਲਬ ਕੋਚ ਦੀ ਵੀ ਇੱਥੇ ਕੋਈ ਹੈ ਨਹੀਂ ਆ, ਗੁਰਦਾਸਪੁਰ ਵਿੱਚ ਕੋਈ ਫੈਸਿਲਿਟੀ ਨਹੀਂ ਹੈ ਪਾਵਰ ਲਿਫਟਿੰਗ ਕੋਚ ਦੀ। ਅਸੀਂ ਆਪ ਹੀ ਕਰਦੇ ਹਾਂ, ਇੱਥੋਂ ਤੱਕ ਪਹੁੰਚੇ ਹਾਂ ਅਤੇ ਮਤਲਬ ਆਪਣੇ ਆਪ ਹੀ ਪਹੁੰਚੇ ਹਾਂ, ਆਪ ਪ੍ਰੈਕਟਿਸ ਕਰਕੇ।
ਕਿੰਨੇ ਕੁ ਜਣਿਆਂ ਨੇ ਭਾਗ ਲਿਆ ਸੀ ਆਪਣੇ ਪੰਜਾਬ ਵਿੱਚ?
ਆਪਣੇ ਪੰਜਾਬ ਵਿੱਚੋਂ 16 ਜਾਣੇ ਗਏ ਸੀਗੇ ਅਤੇ ਇੰਡੀਆ ਵਿੱਚੋਂ, ਪੰਜਾਬ ਵਿੱਚੋਂ 3 ਜਣੇ ਸੀ ਆਪਾਂ।
ਇੰਡੀਆ 'ਚ 16 ਸੀ, ਪੰਜਾਬ 'ਚ 3।
ਅਤੇ ਜਿਹਦੇ ਵਿੱਚੋਂ ਮਤਲਬ 16 ਜਣਿਆਂ ਵਿੱਚੋਂ 5 ਜਣਿਆਂ ਦੀ ਪੋਜੀਸ਼ਨ ਪਈ, 3 ਜਣਿਆਂ ਦੇ ਗੋਲਡ ਪਏ ਅਤੇ 2 ਜਣਿਆਂ ਦੇ ਬ੍ਰੌਂਜ ਮੈਡਲ ਪਏ।
ਤੁਸੀਂ ਕਿਹੜਾ ਮੈਡਲ?
ਮੇਰੇ ਕੋਲ ਗੋਲਡ ਮੈਡਲ।